ਸਤਿ ਸ਼੍ਰੀ ਅਕਾਲ। ਅੱਜ ਦੀ ਨਵੀਂ ਵੀਡੀਓ ਵੀ ਇਨਵੈਸਟਮੈਂਟ ਦੇ ਮੈਟਰ ਦੇ ਵਿੱਚ ਹੈ ਤੇ ਅੱਜ ਆਪਾਂ ਗੱਲ ਕਰਾਂਗੇ ਕਿ ਐਫ ਡੀ ਜ਼ਿਆਦਾ ਸੇਫ ਹੈਗੀ ਆ ਜਾਂ ਸੋਨੇ ਚਾਂਦੀ 'ਚ ਇਨਵੈਸਟ ਕਰਨਾ ਜ਼ਿਆਦਾ ਸੇਫ ਹੈ। ਆਮ ਕਰਕੇ ਅਸੀਂ ਦੇਖਿਆ ਕਿ ਪੰਜਾਬੀ ਘਰਾਂ ਦੇ ਵਿੱਚ ਜੇ ਪੈਸਾ ਹੁੰਦਾ, ਜਾਂ ਤਾਂ ਗਹਿਣੇ ਬਣਾ ਲਏ ਜਾਂਦੇ ਆ ਤੇ ਜਾਂ ਫਿਰ ਐਫ ਡੀ ਦੇ ਵਿੱਚ ਪੈਸਾ ਸੇਵ ਕੀਤਾ ਜਾਂਦਾ। ਪਰ ਦੋਨਾਂ 'ਚੋਂ ਬੈਟਰ ਆਪਸ਼ਨ ਕਿਹੜੀ ਹੈ, ਕੀ ਕੀ ਰਿਸਕ ਨੇ, ਇਹਦੇ ਬਾਰੇ ਗੱਲ ਕਰਾਂਗੇ। ਜਦੋਂ ਆਪਾਂ ਐਫ ਡੀ ਬਣਵਾਉਂਦੇ ਹਾਂ, ਉਹਦੇ ਕਈ ਕਾਰਨ ਹੁੰਦੇ ਨੇ ਔਰ ਕਈ ਚੀਜ਼ਾਂ ਸੇਫ ਹੁੰਦੀਆਂ ਨੇ, ਜਿਸ ਤਰ੍ਹਾਂ ਕਿ ਪੈਸਾ ਸੇਫ ਰਹਿੰਦਾ। ਜੇ ਪੰਜ ਸਾਲ ਦੀ ਐਫ ਡੀ ਹੈ ਤਾਂ ਤੁਹਾਨੂੰ ਪਤਾ ਪੰਜ ਸਾਲ ਬਾਅਦ ਮੈਨੂੰ ਇੰਨੇ ਪੈਸੇ ਮਿਲਣੇ ਹੀ ਮਿਲਣੇ ਹੈ। ਔਰ ਜਿਹੜਾ ਵਿਆਜ ਹੈਗਾ, ਛੇ ਤੋਂ ਸੱਤ ਪਰਸੈਂਟ ਫਿਕਸ ਵਿਆਜ ਮਿਲਦਾ ਅਤੇ ਉਹ ਮਾਰਕੀਟ ਉੱਪਰ ਜਾਂ ਨੀਚੇ ਜਾਵੇ, ਮਾਰਕੀਟ ਡਿੱਗੇ ਜਾਂ ਵਧੇ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਤੁਹਾਨੂੰ ਉਨੇ ਪੈਸੇ ਮਿਲਣੇ ਮਿਲਣੇ। ਤਾਂ ਤੁਹਾਡੀ ਪੈਸੇ ਦੀ ਕਾਫੀ ਸੇਫਟੀ ਰਹਿੰਦੀ ਹੈ। ਨੁਕਸਾਨ ਵੱਡੇ ਇਹ ਹੈਗੇ ਆ ਕਿ ਇੱਕ ਤਾਂ ਮਹਿੰਗਾਈ ਜਿਹੜੀ ਆ, ਉਹ ਸਭ ਤੋਂ ਵੱਧ ਅਸਰ ਐਫ ਡੀ ਵਾਲੇ ਪੈਸੇ 'ਤੇ ਕਰਦੀ ਹੈ, ਕਿਉਂਕਿ ਫਿਕਸਡ ਰੇਟ ਹੁੰਦਾ ਉਹਦੀ ਗਰੋਥ ਦਾ ਅਤੇ ਛੇ ਤੋਂ ਸੱਤ ਪਰਸੈਂਟ ਹੀ ਗਰੋਥ ਜਿਹੜੀ ਮਿਲਦਾ ਹੈਗਾ ਗਾ ਐਫ ਡੀ ਦਾ ਅਤੇ ਛੇ ਤੋਂ ਸੱਤ ਪਰਸੈਂਟ ਹੀ ਜ਼ਿਆਦਾਤਰ ਜਿਹੜੀ ਮਹਿੰਗਾਈ ਆ, ਉਹ ਵੱਧ ਜਾਂਦੀ ਆ। ਜੇ ਹੁਣ ਇਨਫਲੇਸ਼ਨ ਵੀ ਉਨੀ ਹੀ ਵੱਧ ਗਈ, ਮਹਿੰਗਾਈ ਵੀ ਉਨੀ ਵੱਧ ਗਈ ਓਨੇ ਟਾਈਮ 'ਚ, ਫਿਰ ਤੁਸੀਂ ਕੋਈ ਜ਼ਿਆਦਾ ਪੈਸਾ ਬਣਾਇਆ ਨਹੀਂ ਗਾ। ਮਤਲਬ ਤੁਹਾਡਾ ਪੈਸਾ ਸੇਫ ਜ਼ਰੂਰ ਰਿਹਾ, ਪਰ ਉਹ ਵਧਿਆ ਨਹੀਂ, ਕਿਉਂਕਿ ਮਹਿੰਗਾਈ ਉਹ ਜਿਹੜੀ ਗਰੋਥ ਹੈ ਉਹਨੂੰ ਖਾ ਚੁੱਕੀ ਆਲਰੇਡੀ। ਇਹ ਉਹਦਾ ਵੱਡਾ ਨੁਕਸਾਨ ਆ। ਦੂਸਰਾ ਹੈ ਕਿ ਲੌਕਿੰਗ ਪੀਰੀਅਡ ਹੁੰਦਾ। ਜੇ ਪੰਜ ਸਾਲ ਦੀ ਐਫ ਡੀ ਹੈ ਤਾਂ ਪੰਜ ਸਾਲ ਲਈ ਪੈਸਾ ਜਿਹੜਾ ਹੈਗਾ ਉਹ ਲੌਕ ਹੋ ਗਿਆ। ਜੇ ਤੁਸੀਂ ਪਹਿਲਾਂ ਕਢਾਉਣ ਦੀ ਕੋਸ਼ਿਸ਼ ਕਰ ਰਹੇ ਆ ਤਾਂ ਤੁਹਾਨੂੰ ਉਹਦੇ 'ਚ ਪੈਨਲਟੀ ਦੇਣੀ ਪੈ ਸਕਦੀ ਹੈ, ਉਹ ਇੱਕ ਮਹਿੰਗੀ ਤੁਹਾਡੀ ਗਲਤੀ ਹੋ ਸਕਦੀ ਹੈ। ਹੁਣ ਇਹਦੇ ਕੰਪੇਅਰ ਜੇ ਅਸੀਂ ਸੋਨੇ 'ਚ ਇਨਵੈਸਟ ਕਰੀਏ ਤਾਂ ਸੋਨੇ ਦੀ ਗਰੋਥ ਜ਼ਿਆਦਾ ਹੁੰਦੀ ਹੈ। ਸੋਨੇ 'ਚ ਲੋਕ ਕਿਉਂ ਇਨਵੈਸਟ ਕਰਦੇ ਨੇ? ਇੱਕ ਤਾਂ ਉਹਨੂੰ ਗਹਿਣਿਆਂ ਦੇ ਤੌਰ 'ਤੇ ਅਸੀਂ ਵਰਤ ਲੈਂਦੇ ਹਾਂ, ਗਹਿਣੇ ਪਹਿਨਣ ਵਾਲਾ ਖੁਸ਼ ਹੋ ਜਾਂਦਾ, ਗਿਫਟ ਵੀ ਕਰਦੇ ਹਾਂ ਜਿੱਦਾਂ ਵਿਆਹਾਂ ਸ਼ਾਦੀਆਂ 'ਚ ਆਪਾਂ ਕਰਦੇ ਹਾਂ। ਦੂਸਰਾ, ਉਹ ਇੱਕ ਲਿਕੁਇਡ ਐਸੈਟ ਹੁੰਦੀ ਹੈ, ਜਦੋਂ ਤੁਹਾਨੂੰ ਲੋੜ ਪੈਂਦੀ ਹੈ ਤੁਸੀਂ ਉਦੋਂ ਹੀ ਫਟਾਫਟ ਉਹਨੂੰ, ਉਹ ਸੈਲੇਬਲ ਹੁੰਦੀ ਹੈ, ਉਦੋਂ ਹੀ ਵੇਚ ਕੇ ਤੁਸੀਂ ਪੈਸਾ ਬਣਾ ਸਕਦੇ ਹੋ। ਹਾਂਜੀ, ਪਰ ਵਿਕਦੀ ਉਹ ਉਸੇ ਰੇਟ 'ਤੇ ਆ ਜਿਹੜਾ ਮਾਰਕੀਟ ਦਾ ਰੇਟ ਚੱਲ ਰਿਹਾ ਹੁੰਦਾ। ਫਿਰ ਗਹਿਣਿਆਂ 'ਚੋਂ ਕਾਟ ਵਗੈਰਾ ਵੀ ਕੱਟੀ ਜਾਂਦੀ, ਕਿਉਂਕਿ ਸਾਡੇ ਪੰਜਾਬੀ ਘਰਾਂ 'ਚ ਤਾਂ ਆਮ ਕਰਕੇ ਗਹਿਣਿਆਂ ਦੇ ਰੂਪ 'ਚ ਹੀ ਸੋਨਾ ਚਾਂਦੀ ਖਰੀਦਿਆ ਜਾਂਦਾ। ਪਿਓਰ ਨਹੀਂ, ਚੌਵੀ ਕੈਰਟ ਨਹੀਂ ਹੁੰਦਾ, ਜ਼ਿਆਦਾਤਰ ਬਾਈ ਕੈਰਟ ਹੁੰਦਾ, ਪਰ ਉਹਨੂੰ ਵਧੀਆ ਤਰੀਕੇ ਨਾਲ ਬਾਈ ਕੈਰਟ ਨੂੰ ਵੀ ਅਸੀਂ ਚੰਗੀ ਜਿਹੜੀ ਕੁਆਲਿਟੀ ਦੀ ਜਿਹੜੀ ਸਟੈਂਪ ਚੱਲਦੀ ਹੈ ਕੰਟਰੀ 'ਚ, ਉਹ ਲਵਾ ਕੇ ਕਰੀਏ ਤਾਂ ਫਿਰ ਉਹ ਸੇਫ ਹੀ ਹੈਵਨ ਹੀ ਮੰਨਿਆ ਜਾਂਦਾ, ਸੇਫ ਇਨਵੈਸਟਮੈਂਟ ਹੈ। ਹੁਣ ਆਪਾਂ ਕੰਪੇਅਰ ਕਰੀਏ ਵੀ ਜੇ ਦੋ ਹਜ਼ਾਰ ਤਿੰਨ ਜਾਂ ਚਾਰ 'ਚ ਕਹਿ ਲਓ, ਜੇ ਵੀਹ ਸਾਲ ਪਹਿਲਾਂ ਲੱਖ ਰੁਪਇਆ ਤੁਸੀਂ ਐਫ ਡੀ 'ਚ ਅਤੇ ਲੱਖ ਰੁਪਇਆ ਜਾਂ ਸੋਨੇ 'ਚ ਲਗਾਇਆ ਹੁੰਦਾ ਤਾਂ ਦੋਨੇ ਆਪਸ਼ਨ ਜਾਂ ਆਪਸ਼ਨਸ ਦੇ ਵਿੱਚ ਕਿਹਦੀ ਗਰੋਥ ਜ਼ਿਆਦਾ ਹੋਈ ਆ? ਮੰਨ ਲਓ ਆਪਾਂ ਲੱਖ ਰੁਪਇਆ ਐਫ ਡੀ 'ਚ ਲਵਾਇਆ ਸੀ ਦੋ ਹਜ਼ਾਰ ਤਿੰਨ 'ਚ ਅਤੇ ਪਰਸੈਂਟੇਜ ਸੀ ਸੱਤ ਪਰਸੈਂਟ ਵਿਆਜ ਦੀ ਜਿਹੜੀ ਦਰ ਸੀ ਮੈਕਸੀਮਮ।
ਤੇ ਉਹ ਵੀਹ ਸਾਲਾਂ ਬਾਅਦ, ਯਾਨੀ ਕਿ ਦੋ ਹਜ਼ਾਰ ਤੇਈ 'ਚ ਆਲਮੋਸਟ ਤੁਹਾਡਾ ਛੇ ਸਾਢੇ ਛੇ ਲੱਖ ਦੇ ਵਿੱਚ ਵਿੱਚ ਹੋ ਜਾਣੀ ਸੀ ਉਹਦੀ ਗਰੋਥ, ਯਾਨੀ ਕਿ ਸਾ ਜੇ ਮੈਕਸੀਮਮ ਕਹੀਏ ਤਾਂ ਸਾਢੇ ਛੇ ਗੁਣਾ ਉਹ ਵੱਧ ਗਿਆ। ਪਰ ਉਹੀ ਪੈਸਾ ਜੇ ਤੁਸੀਂ ਦੋ ਹਜ਼ਾਰ ਤਿੰਨ 'ਚ ਲੱਖ ਰੁਪਇਆ ਦਾ ਸੋਨਾ ਖਰੀਦਿਆ ਹੁੰਦਾ, ਤਾਂ ਦੋ ਹਜ਼ਾਰ ਤੇਈ 'ਚ ਜਿਹੜਾ ਰੇਟ ਵੱਧ ਗਿਆ ਸੀ ਸੋਨੇ ਦਾ, ਦੋ ਹਜ਼ਾਰ ਤਿੰਨ 'ਚ ਉਹਦੀ ਕੀਮਤ ਸੀ ਆਲਮੋਸਟ ਪਚਵੰਜਾ ਸੌ ਰੁਪਇਆ ਇੱਕ ਤੋਲੇ ਦਾ, ਦੋ ਹਜ਼ਾਰ ਤੇਈ 'ਚ ਵੱਧ ਕੇ ਆਲਮੋਸਟ ਆਲਮੋਸਟ ਪੈਂਹਠ ਹਜ਼ਾਰ ਨੂੰ ਤੋਲਾ ਹੋ ਗਿਆ ਸੀ। ਤਾਂ ਆਲਮੋਸਟ ਯਾਨੀ ਕਿ ਦਸ ਤੋਂ ਗਿਆਰਾਂ ਗੁਣਾ ਜਿਹੜਾ ਵਾਧਾ ਹੋਇਆ, ਗਿਆਰਾਂ ਗੁਣਾ। ਅਤੇ ਜੇ ਤੁਸੀਂ ਕਹਿ ਲਓ ਵੀ ਲੇਬਰ ਕਾਟ ਵੀ ਕੱਟੀ ਗਈ, ਦਸ ਗੁਣਾ ਫਿਰ ਵੀ ਗਰੋਥ ਹੋਈ ਹੈ। ਅਤੇ ਐਫ ਡੀ 'ਚ ਕਿੰਨੀ ਹੋਈ ਸੀ? ਛੇ ਸਾਢੇ ਪਰ ਛੇ ਸਾਢੇ ਛੇ ਗੁਣਾ ਦੀ ਗਰੋਥ, ਅਤੇ ਸੋਨੇ 'ਚ ਹੋਈ ਹੈ ਦਸ ਗੁਣਾ ਦੀ ਗਰੋਥ ਮਿਨੀਮਮ। ਪਰ ਸੋਨਾ ਲੰਬੇ ਟਾਈਮ ਦੀ ਗੇਮ ਹੈਗੀ ਆ। ਜੇ ਤੁਸੀਂ ਕਹੋ ਵੀ ਹੁਣ ਸੋਨੇ 'ਚ ਪੈਸਾ ਲਗਾ ਕੇ ਛੇ ਮਹੀਨਿਆਂ ਨੂੰ ਕੱਢ ਲਈਏ ਜਾਂ ਸਾਲ ਨੂੰ ਕੱਢ ਲਈਏ, ਤੁਹਾਡਾ ਪੈਸਾ ਲੂਜ਼ ਹੋ ਸਕਦਾ, ਬਹੁਤ ਘੱਟ ਸਕਦਾ, ਇਹਦੀ ਇਹਦੇ 'ਚ ਗਿਰਾਵਟ ਆ ਸਕਦੀ ਹੈ, ਜਿਵੇਂ ਹੁਣੇ ਹੁਣੇ ਸੋਨੇ ਚਾਂਦੀ ਦੀਆਂ ਕੀਮਤਾਂ 'ਚ ਗਿਰਾਵਟ ਆਈ ਹੋਈ ਹੈ। ਉਹਦਾ ਕੀ ਕਾਰਨ ਹੈ? ਕਿਉਂਕਿ ਡਾਲਰ ਜਿਹੜਾ ਸਟਰੋਂਗ ਹੋ ਗਿਆ ਅਤੇ ਜਿਨ੍ਹਾਂ ਨੇ ਪੈਸਾ ਇਨਵੈਸਟ ਕੀਤਾ ਸੀ ਪ੍ਰੋਫਿਟ ਬਣਾਉਣ ਨੂੰ, ਅਤੇ ਉਹ ਆਪਣਾ ਪ੍ਰੋਫਿਟ ਲੈ ਰਹੇ ਨੇ ਹੁਣ। ਜ਼ਿਆਦਾਤਰ ਜਿਵੇਂ ਬਾਕੀ ਕੰਟਰੀ ਨੇ, ਜਿਵੇਂ ਚਾਈਨਾ ਹੀ ਲਾ ਲਓ, ਉੱਥੇ ਲੋਕ ਜ਼ਿਆਦਾਤਰ ਪੈਸਾ ਇਨਵੈਸਟ ਕਰਦੇ ਨੇ ਸੋਨੇ 'ਚ ਐਸਟ ਦੀ ਤਰ੍ਹਾਂ। ਅਸੀਂ ਗਹਿਣਿਆਂ ਦੇ ਤੌਰ 'ਤੇ ਕਰਦੇ ਹਾਂ, ਉਹ ਜ਼ਿਆਦਾਤਰ ਖਰੀਦ ਕੇ ਰੱਖਦੇ ਨੇ ਕਿ ਇਹ ਵਧੇਗਾ, ਸ਼ੇਅਰ ਮਾਰਕੀਟ ਦੀ ਤਰ੍ਹਾਂ। ਫਿਰ ਉਹ ਆਪਣਾ ਪ੍ਰੋਫਿਟ ਲੈ ਰਹੇ ਨੇ ਅਤੇ ਥੋੜ੍ਹੇ ਟਾਈਮ ਦੀ ਹੁੰਦੀ ਹੈ ਜੇ ਗਿਰਾਵਟ ਆਉਂਦੀ ਹੈ, ਤਾਂ ਲੰਬੇ ਟਾਈਮ 'ਚ ਇਹ ਧਾਤਾਂ ਜ਼ਰੂਰ ਵੱਧਦੀਆਂ ਨੇ, ਸੋਨਾ ਚਾਂਦੀ ਵਗੈਰਾ। ਵਧਣ ਦੇ ਕੀ ਕਾਰਨ ਨੇ, ਇਹ ਵੀ ਦੇਖਾਂਗੇ। ਸੋਨਾ ਚਾਂਦੀ ਜਿਹੜੀਆਂ ਇਹ ਕੀਮਤੀ ਧਾਤਾਂ ਨੇ, ਧਰਤੀ 'ਚੋਂ ਨਿਕਲਦੀਆਂ ਨੇ, ਇਹਨਾਂ ਦੀ ਸਪਲਾਈ ਲਿਮਟਿਡ ਹੈ, ਕਿਸੇ ਦਿਨ ਨੂੰ ਇਹ ਖਤਮ ਹੋ ਜਾਣਗੇ। ਜਿਹੜੀ ਚੀਜ਼ ਦੀ ਸਪਲਾਈ ਲਿਮਟਿਡ ਹੈ, ਉਹਨੇ ਖਤਮ ਹੋਣ ਦੇ ਆਸਾਰ ਹੈ ਅਤੇ ਉਹ ਕੀਮਤੀ ਹੈ, ਉਹਨੇ ਵਧਣਾ ਹੀ ਵਧਣਾ, ਉਹਦੇ ਵਧਣ ਦੇ ਬਹੁਤ ਗਰੋਥ ਦੇ ਚਾਂਸਸ ਹੁੰਦੇ ਆ। ਇਸੇ ਕਰਕੇ ਇਹਦੀ ਕੀਮਤ ਵੱਧ ਰਹੀ ਹੈ ਅਤੇ ਇਹਦੀ ਗਰੋਥ ਦੇ ਵੀ ਚਾਂਸ ਬਣੇ ਰਹਿਣਗੇ। ਪਰ ਹੈ ਇਹ ਇਨਵੈਸਟਮੈਂਟ ਹੀ, ਵਾਧੇ ਘਾਟੇ ਹੋ ਸਕਦੇ ਨੇ। ਅਤੇ ਜਦੋਂ ਵੀ ਆਪਣਾ ਪੈਸਾ ਇਨਵੈਸਟ ਕਰੋ, ਬਹੁਤ ਸੋਚ ਸਮਝ ਕੇ ਲਾਓ ਕਿ ਪੈਸਾ ਕਿੱਥੇ ਲਾਉਣਾ, ਕਿੰਨੇ ਟਾਈਮ ਨੂੰ ਚਾਹੀਦਾ, ਇਹ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਣਾ, ਕਿਸੇ ਦੇ ਕਹਿਣ 'ਤੇ ਕਿਤੇ ਪੈਸਾ ਨਹੀਂ ਲਾਉਣਾ। ਸਤਿ ਸ਼੍ਰੀ ਅਕਾਲ, ਮੇਰਾ ਨਾਮ ਹੈ ਜਸਵੀਰ ਕੌਰ ਅਤੇ ਤੁਸੀਂ ਵੇਖ ਰਹੇ ਹੋ Jdhaliwal Talks. ਜੇ ਤੁਹਾਨੂੰ ਮੇਰੀਆਂ ਵੀਡੀਓਜ਼ ਪਸੰਦ ਆਉਂਦੀਆਂ ਨੇ ਤਾਂ Jdhaliwal Talks ਨੂੰ ਸਬਸਕ੍ਰਾਈਬ ਕਰ ਸਕਦੇ ਹੋ YouTube channel 'ਤੇ, ਅਤੇ ਆਪਾਂ ਹਰ ਹਫਤੇ ਇੱਕ ਨਵੀਂ ਵੀਡੀਓ ਲੈ ਕੇ ਆਉਂਦੇ ਹਾਂ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਿਓ। ਆਪਾਂ ਮਿਲਦੇ ਹਾਂ ਅਗਲੇ ਹਫਤੇ ਨਵੀਂ ਵੀਡੀਓ 'ਚ। ਸਤਿ ਸ਼੍ਰੀ ਅਕਾਲ।